ਇੱਕ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਰਖ ਕੀਤੀ, ਸੱਤ ਸਾਲਾਂ ਵਿੱਚ ਇੱਕੀ ਵਾਰ ਪ੍ਰੀਖਿਆ ਲਈ ਭਾਈ ਲਹਿਣਾ ਜੀ। ਬੈਠਿਆਂ ਬੈਠਿਆਂ ਉਪਦੇਸ਼ ਦੇ ਕੇ ਕਹਿੰਦੇ ਕਹਿੰਦੇ ਲਹਿਣਾ ਜੀ, ਆ ਚਾਦਰਾਂ ਧੋਣ ਵਾਲੀਆਂ ਸਨ, ਧੋ ਲਿਆਣੀਆਂ ਸੀ। ਕਹਿੰਦੇ ਮਹਾਰਾਜ ਸੱਤ ਵਚਨ। ਚਾਦਰਾਂ ਚੁੱਕੀਆਂ, ਧੋਣ ਚਲੇ ਗਏ। ਬਾਬੇ ਬੁੱਢੇ ਨੇ ਕਿਹਾ ਲਹਿਣਾ ਜੀ ਨੂੰ, ਕਹਿੰਦੇ ਇਹ ਚਾਦਰਾਂ ਤੇ ਕੱਲ੍ਹ ਹੀ ਧੋਤੀਆਂ ਨੇ, ਇੱਕ ਦਿਨ ਵਿੱਚ ਕਿਹੜੀਆਂ ਮੈਲੀਆਂ ਹੋ ਗਈਆਂ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬੜਾ ਗਹਿਰਾ ਪੇਪਰ ਪਾਇਆ। ਕਹਿੰਦੇ ਲਹਿਣਾ ਜੀ, ਜੇ ਇਹ ਚਾਦਰਾਂ ਧੋਤੀਆਂ ਹੋਈਆਂ ਸੀ ਫਿਰ ਤੁਸੀਂ ਦੱਸ ਦੇਣਾ ਸੀ ਕਿ ਕੱਲ੍ਹ ਹੀ ਧੋਤੀਆਂ ਨੇ। ਭਾਈ ਲਹਿਣੇ ਅੱਗੋਂ ਜਵਾਬ ਦਿੱਤਾ, ਮਹਾਰਾਜ ਜਿਹੜੀਆਂ ਚਾਦਰਾਂ ਗੁਰੂ ਨਾਨਕ ਦੀ ਨਜ਼ਰ ਵਿੱਚ ਮੈਲੀਆਂ ਹੋਣ, ਮੈਂ ਕਿਵੇਂ ਕਹਿ ਦਵਾਂ ਧੋਤੀਆਂ ਹੋਈਆਂ ਨੇ? ਮਹਾਰਾਜ ਤੁਸੀਂ ਕਹੇ ਚਾਦਰਾਂ ਧੋਣ ਵਾਲੀਆਂ ਸੀ, ਲਹਿਣਿਆਂ ਧੋ ਲਿਆਣੀਆਂ ਸੀ, ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ ਨੇ, ਮੈਂ ਕਿਵੇਂ ਕਹਿ ਦਵਾਂ ਧੋਤੀਆਂ ਹੋਈਆਂ ਨੇ? ਇਹਨੂੰ ਕਹਿੰਦੇ ਨੇ ਜੇ ਕੋ ਬੁੱਝੈ ਹੋਵੇ ਸਚਿਆਰ।